ਜਲੰਧਰ ਤੋਂ congress ਦੇ ਉਮੀਦਵਾਰ ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਬੀਬੀ ਜਗੀਰ ਕੌਰ ਨਾਲ ਵਾਇਰਲ ਹੋ ਰਹੀ ਵੀਡੀਓ ਨਾਲ ਮੁਸ਼ਕਲਾਂ ਵੱਧ ਸਕਦੀਆਂ ਨੇ। ਇਸ ਵੀਡੀਓ ਨੂੰ ਲੈ ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਪੰਜਾਬ ਪੁਲਿਸ ਤੋਂ ਜਾਂਚ ਦੀ ਮੰਗ ਕੀਤੀ ਗਈ ਹੈ। ਦਰਅਸਲ ਸ਼ੁੱਕਰਵਾਰ ਦਸ ਮਈ ਨੂੰ ਚੰਨੀ ਜਦ ਨਾਮਜ਼ਦਗੀ ਭਰਨ ਗਏ ਤਾਂ ਬੀਬੀ ਜਗੀਰ ਕੌਰ ਨੂੰ ਅਚਾਨਕ ਮਿਲੇ। ਇਸ ਮੁਲਾਕਾਤ ਦੌਰਾਨ ਚੰਨੀ ਦੇ ਜਗੀਰ ਕੌਰ ਨੂੰ ਮਿਲਣ ਦੇ ਅੰਦਾਜ਼ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਹੁਣ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਡੀਜੀਪੀ ਪੰਜਾਬ ਕੋਲੋਂ ਚੌਦਾਂ ਮਈ ਤੱਕ ਸਟੇਟਸ ਰਿਪੋਰਟ ਮੰਗੀ ਹੈ। ਵੈਸੇ ਚੰਨੀ ਕੋਲੋਂ ਜਦੋਂ ਇਸ ਵੀਡੀਓ ਤੇ ਸਵਾਲ ਹੋਇਆ ਤਾਂ ਉਹਨਾਂ ਨੇ ਬੀਬੀ ਜਗੀਰ ਕੌਰ ਨੂੰ ਆਪਣੀ ਵੱਡੀ ਭੈਣ ਦੱਸਿਆ।
ਸੋਸ਼ਲ ਮੀਡੀਆ ਤੇ ਤੁਹਾਡੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਜਿਹਦੇ 'ਚ ਲੋਕ ਇਤਰਾਜ਼ ਕਰ ਰਹੇ ਨੇ।
ਕਿਹੜੀ ਗੱਲ ਹੈ ਜੀ?
ਬੀਬੀ ਜਗੀਰ ਕੌਰ ਦੀ।
ਬੀਬੀ ਜਗੀਰ ਕੌਰ ਮੇਰੀ ਵੱਡੀ ਭੈਣ ਹੈ, ਮੇਰੀ ਮਾਂ ਦੇ ਬਰਾਬਰ ਹੈ। ਤੁਸੀਂ ਮੈਨੂੰ, ਮੈਂ ਦੇਖਿਆ, ਮੈਂ ਉਸ ਤਰ੍ਹਾਂ ਉਹਨੂੰ ਕਿਸ ਤਰ੍ਹਾਂ ਝੁੱਕ ਕੇ ਮਿਲਿਆ ਕੱਲ੍ਹ ਦੇਖਿਆ ਨਾ। ਐਸੀ ਠੋਡੀ ਦੇ ਹੱਥ ਥੱਲੇ ਹੱਥ ਆਪਣੇ ਬਜ਼ੁਰਗਾਂ ਦੇ ਔਰ ਆਪਣੀ ਬੜੀ ਭੈਣ ਜਾਂ ਮਾਂ ਦੇ ਲਗਾਉਂਦੇ ਆ, ਤੇ ਮੈਂ ਉਸੇ ਤਰ੍ਹਾਂ ਉਹਨੂੰ ਪਿਆਰ ਕਰਿਆ। ਉਹ ਮੇਰੀ ਅੱਜ ਦੀ ਨਹੀਂ ਹੈ, ਮੇਰੇ ਸਾਡੇ ਬੜੇ ਪੁਰਾਣੇ ਇੱਕ ਭੈਣ ਭਰਾਵਾਂ ਵਾਲਾ ਰਿਸ਼ਤਾ ਹੈ।
ਤਾਂ ਮਹਿਲਾ ਕਮਿਸ਼ਨ ਦੇ ਨੋਟਿਸ ਨਾਲ ਪੰਜਾਬ ਦੀ ਸਿਆਸਤ 'ਚ ਤਾਂ ਜ਼ਰੂਰ ਹਲਚਲ ਮਚੀ ਹੈ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।